ਮੈਂ ਸੰਗਤਾਂ ਨੂੰ ਇੱਕ ਸੱਚਾ ਸੁਨੇਹਾ ਮੀਡੀਆ ਰਾਹੀਂ ਦੇਣਾ ਚਾਹੁੰਦਾ ਹਾਂ ਕਿ ਕੁਝ ਲੋਕ ਸੰਗਤਾਂ ਨੂੰ ਜਾਣ ਬੁੱਝ ਕੇ ਦਰਬਾਰ ਸਾਹਿਬ ਦੇ ਪ੍ਰਬੰਧਾਂ ਤੋਂ ਗੁੰਮਰਾਹ ਕਰ ਰਹੇ ਨੇ, ਕਿ ਉਹਨਾਂ ਸੰਬੰਧੀ ਮੈਂ ਜਾਣਕਾਰੀ ਜਿਹੜੀ ਆ ਉਹ ਅੱਜ ਮੀਡੀਆ ਰਾਹੀਂ ਦੱਸ ਰਿਹਾ ਵਾਂ। ਕੱਲ੍ਹ ਜੋ ਬਾਈ ਚਾਰ ਪੱਚੀ ਨੂੰ ਗੁਰਦੁਆਰਾ ਅਮਰਕੋਟ ਵਿਖੇ ਇੱਕ ਪੁਰਾਤਨ ਸਮੇਂ ਤੋਂ ਹਸਨੀ ਸਾਡੀ ਜੋ ਉੱਥੇ ਜਗ੍ਹਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਂ 'ਤੇ ਆ, ਉਹ ਉਹਦੀ ਕੱਲ੍ਹ ਵਿਕਰੀ ਕਰਨ ਵਾਸਤੇ ਅਸੀਂ ਉੱਥੇ ਬੋਲੀ ਰੱਖੀ ਸੀਗੀ। ਜੋ ਕੁਝ ਸ਼ਰਾਰਤੀ ਅਨਸਰਾਂ ਨੇ ਉਸ ਕਲੋਨੀ ਨੂੰ, ਉਸ ਏਰੀਏ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਉਹਨਾਂ ਨੇ ਪਬਲਿਸਿਟੀ ਲੈਣ ਵਾਸਤੇ ਚੈਨਲਾਂ 'ਤੇ ਗੱਲਾਂ ਬਾਤਾਂ ਵੱਧ ਘੱਟ ਜੋ ਕੀਤੀਆਂ ਨੇ, ਉਹਨਾਂ ਲੋਕਾਂ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਹਸਨੀ ਸਾਨੂੰ ਵੀ ਪਤਾ ਵਾ ਕਿ ਸੱਚਖੰਡ ਹਰਿਮੰਦਰ ਸਾਹਿਬ 'ਚ ਪੁਰਾਤਨ ਸਮੇਂ ਜਲ ਆਉਂਦਾ ਸੀਗਾ, ਪਰੰਤੂ ਅੱਜ ਇਹ ਹਸਨੀ ਥਾਣੀ ਜਲ ਨਹੀਂ ਆ ਰਿਹਾ। ਅੱਜ ਤਾਰਾਂ ਵਾਲੇ ਪੁਲ, ਜਲੰਧਰ ਰੋਡ ਤੋਂ ਤਾਰਾਂ ਵਾਲੇ ਪੁਲ ਤੋਂ ਇੱਕ ਨਵੀਂ ਹਸਨੀ ਬਣੀ ਆ, ਜਿਹਦਾ ਜਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆ ਰਿਹਾ ਵਾ। ਇਸ ਹਸਨੀ ਦਾ ਕੁਝ ਹਿੱਸਾ ਜੋ ਜਲੰਧਰ ਰੋਡ ਤੋਂ ਰੇਲਵੇ ਲਾਈਨਾਂ ਤੱਕ ਦਾ ਸੀਗਾ, ਉਹ ਪੁਰਾਤਨ ਸਮਿਆਂ ਦੇ ਵਿੱਚ ਹੀ ਵਿਕਰੀ ਕਰਕੇ ਜਿਹਦੇ ਉੱਤੇ ਲੋਕਾਂ ਨੇ ਘਰ ਬਣਾਏ ਨੇ। ਇਹ ਕੋਈ ਐਸੀ ਪਹਿਲੀ ਵਾਰੀ ਨਹੀਂ ਵੇਚਣ ਲੱਗੇ, ਇਹ ਪਹਿਲਾਂ ਵੀ ਵਿਕਦੀਆਂ ਆਈਆਂ ਨੇ, ਕਿਉਂਕਿ ਇਹ ਜ਼ਮੀਨ ਉੱਥੇ ਸਾਡੀ ਜਿਹੜੀ ਆ ਸੱਚਖੰਡ ਹਰਿਮੰਦਰ ਸਾਹਿਬ ਦੀ, ਇਹ ਬੇਸ਼ੁਮਾਰ ਖਰਾਬ ਹੋ ਰਹੀ ਆ। ਕੁਝ ਲੋਕਾਂ ਨੇ ਆਪਣੇ ਸਵਾਰਥਾਂ ਵਾਸਤੇ ਸੱਚਖੰਡ ਹਰਿਮੰਦਰ ਸਾਹਿਬ ਦੀ ਇਸ ਹਸਨੀ ਵੱਲ ਨੂੰ ਦਰਵਾਜ਼ੇ ਕੱਢੇ ਨੇ, ਕਿਸੇ ਨੇ ਗਲੀਆਂ ਕੱਢੀਆਂ ਨੇ, ਕਿਸੇ ਨੇ ਡੰਗਰ ਬੱਧੇ ਨੇ, ਕੋਈ ਮਰਿਆ ਕੁੱਤਾ ਸੁੱਟ ਜਾਂਦਾ ਵਾ, ਕੋਈ ਉੱਥੇ ਮਤਲਬ ਕਿ ਆਪਣੀਆਂ ਗੱਡੀਆਂ ਦੀ ਪਾਰਕਿੰਗ ਦੀ ਸਹੂਲਤ ਨੂੰ ਮਤਲਬ ਭਾਲਦੇ ਨੇ। ਅਗਰਵਾਈਜ਼ ਉੱਥੇ ਅਮਰਕੋਟ ਗੁਰਦੁਆਰਾ ਵਾ, ਜੇ ਆਪਾਂ ਸੱਚ ਕਰਕੇ ਜਾਣੀਏ ਤੇ ਸ਼ਾਇਦ ਹੀ ਉੱਥੇ ਕੋਈ ਚਾਰ ਸਰੀਰ ਜਾ ਕੇ ਅਮਰਕੋਟ ਗੁਰਦੁਆਰੇ ਦਰਸ਼ਨ ਕਰਦਾ ਹੋਵੇ। ਇਹ ਸਾਰੇ ਦੇ ਸਾਰੇ ਹੀ ਲੋਕ ਇਹ ਦਰਬਾਰ ਸਾਹਿਬ ਦੀ ਜ਼ਮੀਨ ਨੂੰ ਇਹ ਆਪ ਹੜੱਪਣਾ ਚਾਹੁੰਦੇ ਨੇ ਕਿ ਅਸੀਂ ਆਪਣੇ ਘਰਾਂ ਦੇ ਸਾਹਮਣੇ ਅਸੀਂ ਇਹਨਾਂ ਨੂੰ ਵੜਨ ਨਾ ਦਈਏ ਤੇ ਅਸੀਂ ਕਬਜ਼ੇ ਕਰਕੇ ਰੱਖੀਏ। ਇਹਨਾਂ ਲੋਕਾਂ ਨੇ ਆਪਣੇ ਕਬਜ਼ੇ ਉੱਥੇ ਅਜਮਾਏ ਨੇ। ਤੇ ਇਹ ਜਿਹੜੀ ਜ਼ਮੀਨ ਹੈ, ਜਿਵੇਂ ਕੱਲ੍ਹ ਉੱਥੇ ਗੱਲ ਚੱਲੀ, ਪ੍ਰਸ਼ਾਸਨ ਵੀ ਆਇਆ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਕਿ ਜੇ ਇਹਨਾਂ ਲੋਕਾਂ ਦੇ ਕੋਲ ਕੋਈ ਇੱਕ ਵੀ ਸਬੂਤ, ਇੱਕ ਵੀ ਕਾਗਜ਼ ਹੈਗਾ ਤੇ ਸਾਨੂੰ ਦਿਖਾ ਦਿਓ। ਨਾ ਉਹਨਾਂ ਦੇ ਨਾਂ 'ਤੇ ਕੋਈ ਸਬੂਤ ਹੈ, ਨਾ ਉਹਨਾਂ ਦੇ ਕੋਲ ਕੋਈ ਕਾਗਜ਼ ਹੈ। ਇਹ ਇੰਤਕਾਲ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਂ 'ਤੇ ਆ, ਗਿਰਦੌਰੀਆਂ ਵੀ ਸੱਚਖੰਡ ਹਰਿਮੰਦਰ ਸਾਹਿਬ ਦੇ ਨਾਂ 'ਤੇ ਆ, ਰਜਿਸਟਰੀਆਂ ਵੀ ਸੱਚਖੰਡ ਹਰਿਮੰਦਰ ਸਾਹਿਬ ਦੇ ਨਾਂ 'ਤੇ ਆ।
ਦੂਸਰੀ ਗੱਲ, ਅੱਜ ਤੱਕ ਜਾਇਦਾਦ ਦੀ ਜਿੱਥੋਂ ਜਿੱਥੋਂ ਵੀ ਵਿਕਰੀ ਹੋਈ ਆ, ਉਹ ਪੈਸਾ ਤੋਂ ਆਪਾਂ ਜਾਇਦਾਦ ਹੀ ਖਰੀਦਦੇ ਹਾਂ। ਇਹ ਨਹੀਂ ਆ ਕੋਈ ਲੋਕਾਂ ਨੂੰ ਉਹ ਗੁੰਮਰਾਹ ਕਰ ਰਹੇ ਸੀਗੇ ਵਡਾਲਾ ਸਾਹਿਬ ਵੀ ਵੀ ਇਹਨਾਂ ਨੇ ਜੇ ਕਰ ਦੇਣਾ ਉਹ ਕਰ ਦੇਣਾ ਵਾ। ਸਾਡੇ ਕੋਲ ਹਰੇਕ ਜਿੰਨੀਆਂ ਵੀ ਅੱਜ ਤੋਂ ਭਾਵੇਂ ਕੋਈ ਦਸ ਸਾਲ, ਵੀਹ ਸਾਲ, ਤੀਹ ਸਾਲ ਪੁਰਾਣੀਆਂ ਵੀ ਵਿਕਰੀਆਂ ਹੋਈਆਂ ਹੋਣਗੀਆਂ ਜ਼ਮੀਨਾਂ, ਉਹਨਾਂ ਦੇ ਵੀ ਹਿਸਾਬ ਕਿਤਾਬ ਅਸੀਂ ਅੱਜ ਦੇ ਸਕਦੇ ਹਾਂ ਕਿ ਇਸ ਜ਼ਮੀਨ ਨੂੰ ਇੱਥੋਂ ਵੇਚਿਆ ਸੀ ਅਤੇ ਇੱਥੇ ਆਹ ਪ੍ਰਾਪਰਟੀ ਲਈ ਆ। ਜਿਹੜਾ ਜਾਇਦਾਦ ਦੀ ਪ੍ਰਾਪਰਟੀ ਦਾ ਪੈਸਾ ਹੁੰਦਾ, ਉਹ ਅਸੀਂ ਦੂਜੇ ਪਾਸੇ ਕੋਈ ਕਾਨੂੰਨ ਨਹੀਂ ਆ ਵੀ ਅਸੀਂ ਦੂਜੇ ਪਾਸੇ ਲਾ ਦਈਏ। ਜਾਇਦਾਦ ਪ੍ਰਾਪਰਟੀ ਤੋਂ ਜਾਇਦਾਦ ਹੀ ਖਰੀਦੀ ਜਾ ਸਕਦੀ ਆ। ਅਤੇ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਜਾਣ ਬੁੱਝ ਕੇ ਉੱਥੇ ਗੁੰਮਰਾਹ ਕਰ ਰਹੇ ਨੇ। ਉੱਥੇ ਕੱਲ੍ਹ ਤਕਰਾਰ ਕਰਨ ਦੀਆਂ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚਲੋ ਹਾਲਾਤਾਂ ਨੂੰ ਔਰ ਕੁਝ ਮੋਹਤਬਰ ਬੰਦਿਆਂ ਦੇ ਕਹਿਣ 'ਤੇ, ਪ੍ਰਸ਼ਾਸਨ ਦੇ ਕਹਿਣ 'ਤੇ ਇਹ ਜਿਹੜਾ ਫੈਸਲਾ ਹੈ ਕੱਲ੍ਹ ਇੱਕ ਵਾਰੀ ਬੋਲੀ ਕੈਂਸਲ ਕਰਦਾ ਲਿਆ ਵਾ। ਦੂਸਰੀ ਗੱਲ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਵਡਾਲਾ ਸਾਹਿਬ ਦੇ ਕਹੇ 'ਤੇ ਕੋਈ ਵੀ ਗੁੰਮਰਾਹ ਨਾ ਹੋਵੇ। ਵਡਾਲਾ ਸਾਹਿਬ ਨੂੰ ਕੋਈ ਨਹੀਂ ਇਸ ਜਗ੍ਹਾ ਬਾਰੇ ਨਹੀਂ ਪਤਾ, ਕੋਈ ਜਾਣਕਾਰੀ ਨਹੀਂ ਹੈਗੀ ਵੀ ਕਿਹੜੀ ਜਾਣਕਾਰੀ। ਜੇਕਰ ਇਹ ਹੈਗੀ ਤੇ ਜਿਹੜੀਆਂ ਪਿੱਛਾਂ ਨਿਕਲ ਗਈਆਂ ਨੇ, ਫਿਰ ਉਹਨਾਂ ਦਾ ਕੀ ਕਰਨਾ ਵਡਾਲਾ ਸਾਹਿਬ? ਇਹ ਕਰਕੇ ਤੁਸੀਂ ਆਪਣੇ ਆਪ 'ਤੇ ਹੀ ਰਵੋ, ਤੁਸੀਂ ਇੰਨੀ ਦਖਲਅੰਦਾਜ਼ੀ ਨਾ ਕਰੋ ਕਿ ਉਹ ਕਰੋੜਾਂ ਰੁਪਈਆਂ ਦੀ ਜਿਹੜੀ ਉਹ ਪ੍ਰਾਪਰਟੀ ਆ, ਜਾਇਦਾਦ ਵਾ, ਤਾਂ ਤੁਸੀਂ ਲੋਕਾਂ ਨੂੰ ਉਹਦੇ ਉੱਤੇ ਕਬਜ਼ਾ ਕਰਵਾਉਣਾ ਚਾਹੁੰਦੇ ਜੇ ਕੁਝ ਚੰਦ ਲੋਕਾਂ ਨੂੰ। ਅਤੇ ਮੇਰੀ ਬੇਨਤੀ ਆ ਕਿ ਕਿਸੇ ਵੀ ਅਨਸਰ ਦੇ ਆਖੇ ਲਾ ਕੇ ਕੋਈ ਵੀ ਗੁੰਮਰਾਹ ਨਾ ਹੋਵੇ। ਇਹ ਸੱਚਖੰਡ ਹਰਿਮੰਦਰ ਸਾਹਿਬ ਦੀ ਜਾਇਦਾਦ ਆ ਅਤੇ ਸੱਚਖੰਡ ਹਰਿਮੰਦਰ ਸਾਹਿਬ ਦੀ ਰਹਿਣੀ ਆ। ਇੱਥੋਂ ਵਿਕਰੀ ਕਰਾਂਗੇ ਤਾਂ ਅਗਾੜੀ ਕਿਤੇ ਜਿਹੜੀ ਉਹ।